ਡਿਜੀਟਲ ਸਰਵਿਸ ਟੈਕਸ ਕੈਨੇਡਾ ਨੇ ਲਾਇਆ ਤੇ ਡੋਨਲਡ ਟਰੰਪ ਕਹਿੰਦੇ, ਗਾਂਹ ਜਾਓ, ਮੈਂ ਤਾਂ ਨਹੀਂ ਤੁਹਾਡੇ ਨਾਲ ਹੁਣ ਕੋਈ ਗੱਲ ਕਰਨੀ।
ਹੂੰ
ਇਹਨਾਂ ਨੇ ਹਟਾਤਾ ਤੇ ਹੁਣ ਵਾਈਟ ਹਾਊਸ ਚੋਂ ਗੱਲਾਂ ਨਿਕਲਣ ਲੱਗ ਪਈਆਂ ਵੀ ਡਰ ਗਏ, ਦੱਬ ਗਏ, ਕੀ ਕਰ ਕੀ ਰਹੇ ਨੇ?
ਬਿਲਕੁਲ ਜੀ, ਕੈਨੇਡਾ ਵਾਲਿਆਂ ਨੂੰ ਇੱਕ ਸਟੈਪ ਪਿੱਛੇ ਹੋਣਾ ਪਿਆ।
ਹੂੰ
ਇਹ ਵੀ ਹਟਦੇ ਨਹੀਂ, ਜਿਵੇਂ ਕਹਿ ਲਵਾਂ ਇੱਕ ਇਹਦੇ ਵਿੱਚ ਲਾ ਕੇ ਦੇਖ ਲੈਂਦੇ ਵੀ ਇੰਨਾ ਕਰੰਟ ਛੱਡ ਕੇ ਦੇਖ ਲਈਏ।
ਹੂੰ ਹਾਂ
ਸੋ ਗੱਲ ਕਰਦੇ ਹਾਂ ਜੀ ਇਹਦੀ।
ਜੀ।
ਕੈਨੇਡਾ ਵਾਲਿਆਂ ਨੇ ਇਹ ਟੈਕਸ ਤਾਂ ਪਹਿਲਾਂ ਲਾਇਆ ਸੀ, ਪਰ ਇਹਦੀ ਜਿਹੜੀ ਪਹਿਲੀ ਪੇਮੈਂਟ ਆ ਉਹ ਜੂਨ ਤੀਹ ਤੋਂ ਸ਼ੁਰੂ ਹੋਣੀ ਸੀ। ਤੇ ਜਦੋਂ ਜੀ ਸੈਵਨ ਸਮਿਟ ਸੰਮੇਲਨ ਹੋਇਆ, ਉਹਦੇ ਦੌਰਾਨ ਡੋਨਲਡ ਟਰੰਪ ਕਹਿੰਦੇ ਕਿ ਮੈਂ ਗੱਲ ਕੀਤੀ ਵੀ ਭਾਈ ਇਹ ਟੈਕਸ ਨਾ ਲਾਓ, ਜਿਹੜਾ ਕਿ ਕੈਨੇਡਾ ਦੀਆਂ ਵੱਡੀਆਂ ਟੈਕ ਕੰਪਨੀਆਂ ਤੇ ਲੱਗੇਗਾ ਤੇ ਕਾਫੀ ਜ਼ਿਆਦਾ ਹੋ ਸਕਦਾ ਹੈ। ਤੇ ਕੀ ਟੈਕਸ ਹੈ ਉਹ? ਡਿਜੀਟਲ ਸਰਵਿਸ ਟੈਕਸ, ਕਿ ਜੋ ਵੱਡੀਆਂ ਟੈਕ ਕੰਪਨੀਆਂ ਕੈਨੇਡਾ ਦੇ ਵਿੱਚ ਬਿਜ਼ਨਸ ਕਰਦੀਆਂ ਨੇ ਵੀਹ ਮਿਲੀਅਨ ਲੋਕਾਂ ਦੇ ਨਾਲ, ਉਹਦਾ ਜਿੰਨਾ ਉਹਨਾਂ ਤੋਂ ਕਮਾਈ ਕਰਦੀਆਂ ਨੇ ਉਹਦਾ ਤਿੰਨ ਪਰਸੈਂਟ ਜਿਹੜਾ ਸਰਕਾਰ ਹਾਸਲ ਕਰੇਗੀ। ਤੇ ਉਹ ਕੰਪਨੀਆਂ ਕਿਹੜੀਆਂ ਨੇ ਜੀ? ਉਹ ਮੈਟਾ ਹੈ, ਗੂਗਲ ਹੈ, ਐਮਾਜ਼ੋਨ ਹੈ, ਏਅਰਬੀਐਨਬੀ ਹੈ, ਹੋਰ ਹੋਣਗੀਆਂ, ਪ੍ਰਾਇਮਰੀਲੀ ਮੇਨ ਜਿਹੜੀਆਂ ਨੇ ਇਹੋ ਹੀ ਨੇ। ਤੇ ਕੈਨੇਡਾ ਵਾਲਿਆਂ ਨੇ ਚੁੱਪ ਕਰ ਰਹੇ, ਨਹੀਂ ਹਟਾਇਆ, ਕਹਿੰਦੇ ਚੱਲਣ ਦਿਓ। ਪਰ ਜਦੋਂ ਡੋਨਲਡ ਟਰੰਪ ਨੇ ਕਿਹਾ ਕਿ ਤੁਸੀਂ ਇਹ ਲਾਉਣਾ ਤੇ ਅਸੀਂ ਤੁਹਾਡੇ ਨਾਲ ਗੱਲ ਹੀ ਕੋਈ ਨਹੀਂ ਕਰਨੀ, ਸੋ ਆ ਜਾਓ ਜਿੱਧਰ ਨੂੰ, ਜਿਵੇਂ ਕਹਿੰਦੇ ਨੇ ਨਾ, ਉਸ ਤਰ੍ਹਾਂ ਦੀ ਗੱਲ ਕੀਤੀ। ਪਰ ਕੈਨੇਡਾ ਵਾਲੇ ਚੁੱਪ ਰਹੇ ਤੇ ਫਿਰ ਹੁਣ ਚੁੱਪ ਕਰਦੇ ਇਹ ਐਲਾਨ ਕਰ ਦਿੱਤਾ ਚੁੱਪ ਕਰਕੇ ਕਿ ਅਸੀਂ ਉਹ ਹਟਾ ਦਿੱਤਾ, ਫਿਰ ਚਲੋ ਗੱਲਬਾਤ ਕਰਦੇ ਹਾਂ। ਪਰ ਉਹ ਗੱਲਬਾਤ ਕਰਨ ਦੀ ਤਾਂ ਉਹਨਾਂ ਨੇ ਕਰਨੀ ਹੈ ਨਾ। ਸੋ ਵਾਈਟ ਹਾਊਸ ਦੀ ਪ੍ਰੈਸ ਸੈਕਟਰੀ ਜਿਹੜੀ ਹੈ ਜੀ ਕੈਰੋਲਾਈਨ ਲੈਵਿਟ, ਉਹਨਾਂ ਨੇ ਕਿਹਾ ਕਿ ਕੈਨੇਡਾ ਹੈਜ਼ ਕੇਵਡ ਇਨ, ਭਾਵ ਕੈਨੇਡਾ ਵਾਲੇ ਦਬ ਗਏ ਨੇ ਡੋਨਲਡ ਟਰੰਪ ਦੇ ਇਸ ਧਮਕੀ ਤੋਂ ਬਾਅਦ ਕਿ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਸੋ ਹਟਦੇ ਉਹ ਵੀ ਨਹੀਂ ਹੈ, ਪਰ ਗੱਲਬਾਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਡੋਨਲਡ ਟਰੰਪ ਦੇ ਨਾਲ ਐਤਵਾਰ ਨੂੰ ਹੋਈ ਹੈ। ਸੋ ਐਤਵਾਰ ਨੂੰ ਗੱਲਬਾਤ ਤੋਂ ਬਾਅਦ ਇਹ ਟੈਕਸ ਹਟਾ ਦਿੱਤਾ ਗਿਆ ਤੇ ਹੁਣ ਇੱਕ ਮਹੀਨੇ ਦੇ ਵਿੱਚ ਵਿੱਚ ਕੈਨੇਡਾ ਤੇ ਅਮਰੀਕਾ ਦਾ ਸਮਝੌਤਾ ਕਿਸੇ ਸਿਰੇ ਲੱਗਣ ਦੀ ਸੰਭਾਵਨਾ ਹੈ। ਡਿਜੀਟਲ ਸਰਵਿਸ ਟੈਕਸ ਜਿਹੜਾ ਹੈ ਜੀ ਕੈਨੇਡਾ ਦੀਆਂ ਯੂ ਐਸ ਟੈਕਨੋਲੋਜੀ ਫਰਮ ਨੂੰ ਜਿਹੜਾ ਲਾਇਆ ਸੀ ਉਹ ਹਟਾਉਣ ਦਾ ਐਲਾਨ ਕਰ ਦਿੱਤਾ। ਪਰ ਕੀ ਕੁਝ ਹੋਰ ਮੁੱਦਿਆਂ ਤੇ ਵੀ ਇਸ ਤਰ੍ਹਾਂ ਪਿੱਛੇ ਹਟਾਇਆ ਜਾ ਸਕਦਾ? ਇਹ ਉਹ ਡੀ ਐਸ ਟੀ ਹੈ, ਡਿਜੀਟਲ ਸਰਵਿਸ ਟੈਕਸ ਜਿਹੜਾ, ਜਿਹਦੇ ਬਾਰੇ ਕੈਨੇਡੀਅਨ ਮਾਹਰ ਵੀ ਬਹੁਤੇ ਰਾਜ਼ੀ ਨਹੀਂ ਸੀ। ਹਾਲਾਂਕਿ ਕੈਨੇਡਾ ਇਕੱਲਾ ਮੁਲਕ ਨਹੀਂ ਜਿਹਨਾਂ ਨੇ ਲਾਇਆ ਹੋਇਆ, ਯੂਰਪ ਦੇ ਬਹੁਤ ਸਾਰੇ ਮੁਲਕਾਂ ਨੇ ਲਾਇਆ ਹੋਇਆ, ਪਰ ਮਾਹਿਰ ਇਹ ਕਹਿ ਰਹੇ ਸੀ ਕਿ ਹਾਲ ਦੀ ਘੜੀ ਇਹ ਨਾ ਲਾਇਆ ਜਾਵੇ, ਇਸ ਨਾਲ ਸਾਨੂੰ ਬਹੁਤਾ ਫਾਇਦਾ ਨਹੀਂ ਹੋਣਾ, ਨੁਕਸਾਨ ਬਹੁਤਾ ਹੋ ਜਾਣਾ। ਪਰ ਕੀ ਇਸ ਤਰ੍ਹਾਂ ਲਾ ਕੇ ਪਿੱਛੇ ਹਟਣਾ ਇਹ ਕੀ ਕੈਨੇਡਾ ਦੀ ਹਾਰ ਹੈ? ਇਹ ਫਿਰ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ।
ਡਿਜੀਟਲ ਸਰਵਿਸ ਟੈਕਸ ਕੈਨੇਡਾ ਨੇ ਲਾਇਆ ਤੇ ਡੋਨਲਡ ਟਰੰਪ ਕਹਿੰਦੇ, ਗਾਂਹ ਜਾਓ, ਮੈਂ ਤਾਂ ਨਹੀਂ ਤੁਹਾਡੇ ਨਾਲ ਹੁਣ ਕੋਈ ਗੱਲ ਕਰਨੀ।
ਹੂੰ
ਇਹਨਾਂ ਨੇ ਹਟਾਤਾ ਤੇ ਹੁਣ ਵਾਈਟ ਹਾਊਸ ਚੋਂ ਗੱਲਾਂ ਨਿਕਲਣ ਲੱਗ ਪਈਆਂ ਵੀ ਡਰ ਗਏ, ਦੱਬ ਗਏ, ਕੀ ਕਰ ਕੀ ਰਹੇ ਨੇ?
ਬਿਲਕੁਲ ਜੀ, ਕੈਨੇਡਾ ਵਾਲਿਆਂ ਨੂੰ ਇੱਕ ਸਟੈਪ ਪਿੱਛੇ ਹੋਣਾ ਪਿਆ।
ਹੂੰ
ਇਹ ਵੀ ਹਟਦੇ ਨਹੀਂ, ਜਿਵੇਂ ਕਹਿ ਲਵਾਂ ਇਹ ਇਹਦੇ ਵਿੱਚ ਲਾ ਕੇ ਦੇਖ ਲੈਂਦੇ ਵੀ ਇੰਨਾ ਕਰੰਟ ਛੱਡ ਕੇ ਦੇਖ ਲਈਏ।
ਹੂੰ ਹਾਂ ਜੀ।
ਸੋ ਗੱਲ ਕਰਦੇ ਹਾਂ ਜੀ ਇਹਦੀ। ਕੈਨੇਡਾ ਵਾਲਿਆਂ ਨੇ ਇਹ ਟੈਕਸ ਤਾਂ ਪਹਿਲਾਂ ਲਾਇਆ ਸੀ, ਪਰ ਇਹਦੀ ਜਿਹੜੀ ਪਹਿਲੀ ਪੇਮੈਂਟ ਆ ਉਹ ਜੂਨ ਤੀਹ ਤੋਂ ਸ਼ੁਰੂ ਹੋਣੀ ਸੀ। ਤੇ ਜਦੋਂ ਜੀ ਸੈਵਨ ਸਮਿਟ ਸੰਮੇਲਨ ਹੋਇਆ, ਉਹਦੇ ਦੌਰਾਨ ਡੋਨਲਡ ਟਰੰਪ ਕਹਿੰਦੇ ਕਿ ਮੈਂ ਗੱਲ ਕੀਤੀ ਵੀ ਭਾਈ ਇਹ ਟੈਕਸ ਨਾ ਲਾਓ, ਜਿਹੜਾ ਕਿ ਕੈਨੇਡਾ ਦੀਆਂ ਵੱਡੀਆਂ ਟੈਕ ਕੰਪਨੀਆਂ ਤੇ ਲੱਗੇਗਾ ਤੇ ਕਾਫੀ ਜ਼ਿਆਦਾ ਹੋ ਸਕਦਾ। ਤੇ ਕੀ ਟੈਕਸ ਹੈ ਉਹ? ਡਿਜੀਟਲ ਸਰਵਿਸ ਟੈਕਸ, ਕਿ ਜੋ ਵੱਡੀਆਂ ਟੈਕ ਕੰਪਨੀਆਂ ਕੈਨੇਡਾ ਦੇ ਵਿੱਚ ਬਿਜ਼ਨਸ ਕਰਦੀਆਂ ਨੇ ਵੀਹ ਮਿਲੀਅਨ ਲੋਕਾਂ ਦੇ ਨਾਲ, ਉਹਦਾ ਜਿੰਨਾ ਉਹਨਾਂ ਤੋਂ ਕਮਾਈ ਕਰਦੀਆਂ ਨੇ ਉਹਦਾ ਤਿੰਨ ਪਰਸੈਂਟ ਜਿਹੜਾ ਸਰਕਾਰ ਹਾਸਲ ਕਰੇਗੀ। ਤੇ ਉਹ ਕੰਪਨੀਆਂ ਕਿਹੜੀਆਂ ਨੇ ਜੀ? ਉਹ ਮੈਟਾ ਹੈ, ਗੂਗਲ ਹੈ, ਐਮਾਜ਼ੋਨ ਹੈ, ਏਅਰਬੀਐਨਬੀ ਹੈ, ਹੋਰ ਹੋਣਗੀਆਂ, ਪ੍ਰਾਇਮਰੀਲੀ ਮੇਨ ਜਿਹੜੀਆਂ ਨੇ ਇਹੋ ਹੀ ਨੇ। ਤੇ ਕੈਨੇਡਾ ਵਾਲਿਆਂ ਨੇ ਚੁੱਪ ਕਰ ਰਹੇ, ਨਹੀਂ ਹਟਾਇਆ, ਕਹਿੰਦੇ ਚੱਲਣ ਦਿਓ। ਪਰ ਜਦੋਂ ਡੋਨਲਡ ਟਰੰਪ ਨੇ ਕਿਹਾ ਕਿ ਤੁਸੀਂ ਇਹ ਲਾਉਣਾ ਤੇ ਅਸੀਂ ਤੁਹਾਡੇ ਨਾਲ ਗੱਲ ਹੀ ਕੋਈ ਨਹੀਂ ਕਰਨੀ, ਸੋ ਆ ਜਾਓ ਜਿੱਧਰ ਨੂੰ, ਜਿਵੇਂ ਕਹਿੰਦੇ ਨੇ ਨਾ, ਉਸ ਤਰ੍ਹਾਂ ਦੀ ਗੱਲ ਕੀਤੀ। ਪਰ ਕੈਨੇਡਾ ਵਾਲੇ ਚੁੱਪ ਰਹੇ ਤੇ ਫਿਰ ਹੁਣ ਚੁੱਪ ਕਰਦੇ ਇਹ ਐਲਾਨ ਕਰ ਦਿੱਤਾ ਚੁੱਪ ਕਰਕੇ ਕਿ ਅਸੀਂ ਉਹ ਹਟਾ ਦਿੱਤਾ, ਫਿਰ ਚਲੋ ਗੱਲਬਾਤ ਕਰਦੇ ਹਾਂ। ਪਰ ਉਹ ਗੱਲਬਾਤ ਕਰਨ ਦੀ ਤਾਂ ਉਹਨਾਂ ਨੇ ਕਰਨੀ ਹੈ ਨਾ। ਸੋ ਵਾਈਟ ਹਾਊਸ ਦੀ ਪ੍ਰੈਸ ਸੈਕਟਰੀ ਜਿਹੜੀ ਹੈ ਜੀ ਕੈਰੋਲਾਈਨ ਲੈਵਿਟ, ਉਹਨਾਂ ਨੇ ਕਿਹਾ ਕਿ ਕੈਨੇਡਾ ਹੈਜ਼ ਕੇਵਡ ਇਨ, ਭਾਵ ਕੈਨੇਡਾ ਵਾਲੇ ਦਬ ਗਏ ਨੇ ਡੋਨਲਡ ਟਰੰਪ ਦੇ ਇਸ ਧਮਕੀ ਤੋਂ ਬਾਅਦ ਕਿ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ। ਸੋ ਹਟਦੇ ਉਹ ਵੀ ਨਹੀਂ ਹੈ, ਪਰ ਗੱਲਬਾਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਡੋਨਲਡ ਟਰੰਪ ਦੇ ਨਾਲ ਐਤਵਾਰ ਨੂੰ ਹੋਈ ਹੈ। ਸੋ ਐਤਵਾਰ ਨੂੰ ਗੱਲਬਾਤ ਤੋਂ ਬਾਅਦ ਇਹ ਟੈਕਸ ਹਟਾ ਦਿੱਤਾ ਗਿਆ ਤੇ ਹੁਣ ਇੱਕ ਮਹੀਨੇ ਦੇ ਵਿੱਚ ਵਿੱਚ ਕੈਨੇਡਾ ਤੇ ਅਮਰੀਕਾ ਦਾ ਸਮਝੌਤਾ ਕਿਸੇ ਸਿਰੇ ਲੱਗਣ ਦੀ ਸੰਭਾਵਨਾ ਹੈ। ਡਿਜੀਟਲ ਸਰਵਿਸ ਟੈਕਸ ਜਿਹੜਾ ਹੈ ਜੀ ਕੈਨੇਡਾ ਦੀਆਂ ਯੂ ਐਸ ਟੈਕਨੋਲੋਜੀ ਫਰਮ ਨੂੰ ਜਿਹੜਾ ਲਾਇਆ ਸੀ ਉਹ ਹਟਾਉਣ ਦਾ ਐਲਾਨ ਕਰ ਦਿੱਤਾ। ਪਰ ਕੀ ਕੁਝ ਹੋਰ ਮੁੱਦਿਆਂ ਤੇ ਵੀ ਇਸ ਤਰ੍ਹਾਂ ਪਿੱਛੇ ਹਟਾਇਆ ਜਾ ਸਕਦਾ? ਇਹ ਉਹ ਡੀ ਐਸ ਟੀ ਹੈ, ਡਿਜੀਟਲ ਸਰਵਿਸ ਟੈਕਸ ਜਿਹੜਾ, ਜਿਹਦੇ ਬਾਰੇ ਕੈਨੇਡੀਅਨ ਮਾਹਰ ਵੀ ਬਹੁਤੇ ਰਾਜੀ ਨਹੀਂ ਸੀ। ਹਾਲਾਂਕਿ ਕੈਨੇਡਾ ਇਕੱਲਾ ਮੁਲਕ ਨਹੀਂ ਜਿਹਨਾਂ ਨੇ ਲਾਇਆ ਹੋਇਆ, ਯੂਰਪ ਦੇ ਬਹੁਤ ਸਾਰੇ ਮੁਲਕਾਂ ਨੇ ਲਾਇਆ ਹੋਇਆ, ਪਰ ਮਾਹਿਰ ਇਹ ਕਹਿ ਰਹੇ ਸੀ ਕਿ ਹਾਲ ਦੀ ਘੜੀ ਇਹ ਨਾ ਲਾਇਆ ਜਾਵੇ, ਇਸ ਨਾਲ ਸਾਨੂੰ ਬਹੁਤਾ ਫਾਇਦਾ ਨਹੀਂ ਹੋਣਾ, ਨੁਕਸਾਨ ਬਹੁਤਾ ਹੋ ਜਾਣਾ। ਪਰ ਕੀ ਇਸ ਤਰ੍ਹਾਂ ਲਾ ਕੇ ਪਿੱਛੇ ਹਟਣਾ ਇਹ ਕੀ ਕੈਨੇਡਾ ਦੀ ਹਾਰ ਹੈ? ਇਹ ਫਿਰ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ।